ਸੋਰਠ ਮਹੱਲਾ ਪੰਜਵਾ ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਏਕ ਪਿਤਾ ਏਕਸ ਕੇ ਹਮ ਬਾਰਕ।
ਇੱਕ ਵਾਹਿਗੁਰੂ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਚੌਂ ਚੌਂ ਪੌੜੀਆਂ ਵਾਲੇ ਸ਼ਬਦ ਦੂਜੇ ਘਰ ਸੁਰਤਾਰ ਚ ਮਹਾਰਾਜ ਉਚਾਰਦੇ ਹੈ। ਸਾਧ ਸੰਗਤ ਜੀ, ਮਹਾਦੇਵ ਜੋ ਸਤਿਗੁਰਾਂ ਦੇ ਪਿਰਥੀਏ ਤੋਂ ਛੋਟੇ, ਗੁਰੂ ਅਰਜਨ ਸਾਹਿਬ ਤੋਂ ਵੱਡੇ ਭਾਈ ਸਨ। ਇਹ ਕੁਝ ਪਿਰਥੀਏ ਦੀ ਸੰਗਤ ਕਰਕੇ ਕੁਝ ਕੁ ਚਿਰ ਮਹਾਰਾਜ ਸਾਹਿਬ ਤੋਂ ਬੇਮੁਖ ਰਹੇ ਸਨ। ਪਿਰਥੀਏ ਦੇ ਨਾਲ ਮਿਲ ਕਰਕੇ ਇਹ ਧੰਨ ਵਾਸਤੇ ਦੌੜਦੇ ਫਿਰਦੇ ਰਹੇ ਤੇ ਜਦੋਂ ਗੁਰੂ ਅਰਜਨ ਸਾਹਿਬ ਦੀ ਸਹਿਣਸ਼ੀਲਤਾ ਤੇ ਨਿਮਰਤਾ ਉਪਕਾਰ ਵੇਖੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਵੇਖੀ, ਹਰਿਮੰਦਰ ਸਾਹਿਬ ਰਚਨਾ ਵੇਖੀ, ਸੰਗਤਾਂ ਨੂੰ ਬੇਅੰਤ ਨਿਹਾਲ ਕਰਦੇ ਵੇਖੇ, ਉਦੋਂ ਗੁਰੂ ਮਹਾਰਾਜ ਸਾਹਿਬ ਦੇ ਚਰਨੀ ਪੈ ਗਏ ਆ ਕੇ ਮਹਾਦੇਵ ਜੀ ਕਿ ਮਹਾਰਾਜ ਤੁਸੀਂ ਕਿਰਪਾ ਕਰੋ, ਜਿੱਥੇ ਆਪਾਂ ਭਰਾ ਹਾਂ ਉੱਥੇ ਤੁਸੀਂ ਮੇਰੇ ਤੇ ਬਖਸ਼ਿਸ਼ ਕਰੋ। ਇਹ ਉਪਦੇਸ਼ ਗੋਇੰਦਵਾਲ ਸਾਹਿਬ ਮਹਾਰਾਜ ਗੁਰਬਿਲਾਸ 'ਚ ਲਿਖਿਆ ਹੋਇਆ ਹੈ। ਗੋਇੰਦਵਾਲ ਸਾਹਿਬ ਦੌਲੀ ਸਾਹਿਬ ਇਸ਼ਨਾਨ ਕਰਨ ਵਾਸਤੇ ਮਹਾਰਾਜ ਗੁਰਪੁਰਬ ਮਨਾਉਣ ਵਾਸਤੇ ਤੀਜੇ ਪਾਤਸ਼ਾਹ ਦਾ ਗਏ ਹੈ। ਉੱਥੇ ਤੀਜੇ ਪਾਤਸ਼ਾਹ ਦਾ ਗੁਰੂ ਮਨਾਉਣ ਤੋਂ ਇਹ ਮਹਾਦੇਵ ਜੀ ਵੀ ਨਾਲ ਗਏ ਹੈ। ਉੱਥੇ ਸਰੀਰ ਦਾ ਅੰਤ ਦਾ ਸਮਾਂ ਜਾਣ ਕੇ ਗੁਰੂ ਸਾਹਿਬ ਦੇ ਚਰਨੀ ਪਏ ਹੈ। ਗੁਰੂ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ ਹੈ। 84 ਪੌੜੀਆਂ ਵਾਲੀ ਬੌਲੀ ਸਾਹਿਬ 84 ਜਪ ਸਾਹਿਬ ਦੇ ਪਾਠ ਕਰਾ ਕੇ ਇਹਨਾਂ ਦਾ ਇਸ਼ਨਾਨ ਕਰਾ ਕੇ ਮਹਾਰਾਜ ਜੀ ਨੂੰ ਬ੍ਰਹਮ ਗਿਆਨ ਬਖਸ਼ਿਆ ਸੀ। ਇਹ ਉਸ ਵੇਲੇ ਮਹਾਦੇਵ ਨੇ ਗੋਇੰਦਵਾਲ ਹੀ ਸਰੀਰ ਛੱਡਿਆ ਸੀ। ਇਹ ਉਪਦੇਸ਼ ਉਸ ਵੇਲੇ ਅੰਤ ਵੇਲੇ ਨੂੰ ਮਹਾਰਾਜ ਨੇ ਉਹਨੂੰ ਉਪਦੇਸ਼ ਬਖਸ਼ਿਆ ਹੈ।
ਸੋਰਠ ਮਹੱਲਾ ਪੰਜਵਾ ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਏਕ ਪਿਤਾ ਏਕਸ ਕੇ ਹਮ ਬਾਰਕ।
ਇਹ ਮਹਾਦੇਵ ਜੀ ਵੱਲੋਂ ਜਿਹੜੇ ਬਚਨ ਹੈ, ਜਿਵੇਂ ਸਿੱਧਾਂ ਵੱਲੋਂ ਕਵਨ ਸੋ ਗੁਪਤਾ ਕਵਨ ਸੋ ਮੁਕਤਾ, ਉਹਨਾਂ ਪ੍ਰਸ਼ਨਾਂ ਨੂੰ ਗੁਰੂ ਨਾਨਕ ਜੀ ਨੇ ਆਪਣੀ ਰਸਨਾ ਨਾਲ ਹੀ ਕਿਹਾ। ਇਵੇਂ ਮਹਾਦੇਵ ਵੱਲੋਂ ਜਿਹੜੇ ਪ੍ਰਸ਼ਨ ਹੈ ਸਿੱਖ ਮੁਖ ਦੁਆਰਾ, ਉਹ ਆਪ ਹੀ ਸਤਿਗੁਰੂ ਸਾਹਿਬ ਉਚਾਰਨ ਕਰਦੇ ਹੈ, ਆਪ ਹੀ ਮਗਰੋਂ ਉੱਤਰ ਦੇਣਗੇ।
ਏਕ ਪਿਤਾ ਏਕਸ ਕੇ ਹਮ ਬਾਰਕ।
ਫਿਰ ਸਤਿਗੁਰੂ ਅਰਜਨ ਦੇਵ ਜੀ, ਕੋਈ ਪਿਤਾ ਆਪਣਾ ਗੁਰੂ ਰਾਮਦਾਸ ਜੀ ਹੈ, ਅਸੀਂ ਇੱਕੇ ਪਿਤਾ ਦੇ ਬਾਲਕ ਪੁੱਤਰ ਹਾਂ।
ਤੂੰ ਮੇਰਾ ਗੁਰ ਹਾਈ।
ਹੁਣ ਮਹਾਰਾਜ ਤੁਸੀਂ ਮੇਰੇ ਗੁਰਹਾਈ ਨਾ ਗੁਰ ਭਾਈ ਹੋ, ਤੁਸੀਂ ਮੇਰੇ ਗੁਰ ਭਾਈ ਹੋ ਗੁਰਮਤਿ ਅਨੁਸਾਰ ਵੀ ਤੇ ਉਸ ਤਰ੍ਹਾਂ ਵੀ ਆਪਾਂ ਭਰਾਤਾ ਹੈ। ਇਸੇ ਪ੍ਰਕਾਰ ਏਕ ਪਿਤਾ ਏਕ ਸੇ ਹਮ ਬਾਰਕ, ਇੱਕੋ ਹੀ ਪਰਮੇਸ਼ਰ ਸਾਰਿਆਂ ਦਾ ਪਿਤਾ ਹੈ, ਇੱਕ ਦੇ ਸਾਰੇ ਜੀ ਜਦ ਜਿੰਨੇ ਬੱਚੇ ਹਾਂ, ਤੇ ਤੂੰ ਮੇਰਾ ਗੁਰੂ ਹਾਈ, ਤੁਸੀਂ ਮੇਰੇ ਗੁਰੂ ਹਾਈ ਹੈ ਸੱਚੇ ਪਾਤਸ਼ਾਹ, ਤੁਸੀਂ ਮੇਰੇ ਗੁਰੂ ਹਾਂ। ਹਾਈ ਨਾ ਵੱਡੇ ਦਾ ਉੱਚੇ ਦਾ ਕਹੀਦਾ, ਤੁਸੀਂ ਮੇਰੇ ਉੱਚੇ ਸਰੋਂ ਗੁਰੂ ਹੋ ਸੱਚੇ ਪਾਤਸ਼ਾਹ।
ਮੀਤਾ ਧੂਰ ਹਮਾਰਾ ਬਲ ਬਲ ਜਾਸੀ।
ਹੇ ਮੇਰੇ ਸਤਿਗੁਰੂ ਸੱਜਣ ਮਿੱਤਰ ਸੁਣੋ, ਮੇਰੀ ਜ਼ਿੰਦਗੀ ਆਪ ਤੋਂ ਬਲ ਬਲ ਕੁਰਬਾਨ ਕੁਰਬਾਨ ਜਾਂਦੀ ਸੀ, ਜਾਂਦੀ ਹੈ, ਜਾਵੇਗੀ। ਇਹ ਬਲ ਬਲ ਪ੍ਰਕਾਸ਼ ਸਰੂਪ ਆਪ ਤੋਂ ਸਾਡਾ ਜਿਹੜਾ ਹਿਰਦਾ ਬਲਿਹਾਰ ਬਲਿਹਾਰ ਜਾਸੀ ਜਾਵੇਗਾ।
ਹਰ ਦਰਸ਼ਨ ਦੇਹੋ ਦਿਖਾਈ।
ਹੇ ਮਹਾਦੇਵ ਜੀ, ਤੁਸੀਂ ਕੀ ਚਾਹੁੰਦੇ ਹੋ? ਹੇ ਸਤਿਗੁਰੂ, ਹਰ ਦਰਸ਼ਨ ਦੇਹੁ ਦਿਖਾਈ। ਹਰੀ ਅਕਾਲ ਪੁਰਖ ਦਾ ਦਰਸ਼ਨ ਕਿਰਪਾ ਕਰਕੇ ਮੈਨੂੰ ਪ੍ਰਗਟ ਕਰਕੇ ਦਿਖਾ ਦਿਓ, ਸੁਖਿਆਤ ਕਰਕੇ ਜੀ, ਇਹ ਮੇਰੇ ਤੇ ਮਿਹਰ ਕਰੋ।
ਸੁਣ ਮੀਤਾ ਧੂਰੀ ਕਉ ਬਲ ਜਾਈ।
ਜੇ ਸਤਿਗੁਰੂ ਜੀ ਸੁਣ ਕੇ ਚੁੱਪ ਕਰ ਰਹੇ, ਬੜੀ ਦੁਰਲੱਭ ਵਸਤੂ ਮੰਗਦੇ ਹੈ, ਫਿਰ ਉਹ ਬੇਨਤੀ ਕਰੀਏ ਸਤਿਗੁਰੂ ਅੱਗੇ।
ਸੁਣ ਮੀਤਾ ਧੂਰੀ ਕਉ ਬਲ ਜਾਈ।
ਹੇ ਮਿੱਤਰ ਸੱਜਣ ਸਤਿਗੁਰੂ ਜੀ ਸੁਣੋ, ਆਪਦੀ ਚਰਨ ਧੂੜ ਤੋਂ ਅਸੀਂ ਬਲਿਹਾਰ ਜਾਈਏ, ਕੁਰਬਾਨ ਜਾਈਏ।
ਇਹੋ ਮਨ ਤੇਰਾ ਭਾਈ।
ਹੇ ਭਾਵ ਰੂਪ ਮੇਰੇ ਸਤਿਗੁਰੂ ਅਰਜਨ ਦੇਵ ਜੀ, ਇਹ ਮਨ ਤੁਹਾਡਾ ਹੈ, ਹੁਣ ਮਨ ਆਪ ਨੂੰ ਅਰਪ ਦਿੱਤਾ ਹੈ, ਮੈਨੂੰ ਆਪ ਦੀ ਭਗਤੀ ਭਾਉਂਦੀ ਹੈ।
ਰਹਾਉ ਪਾਵ ਮਲੋਵਾ ਮਲ ਮਲ ਧੋਵਾ।
ਹੇ ਸਤਿਗੁਰੂ, ਰਹਾਉ ਨਾ ਬਸਰਾਮ ਦਾ, ਰਹਾਉ ਨਾ ਅਸਤਾਈ ਦਾ ਹੈ, ਰਹਾਉ ਨਾ ਟੇਕ ਦਾ ਹੈ। ਰਹਾਉ ਦੇ 22 ਅਰਥ ਕਰਦੇ ਹਨ। ਰਾਹ ਰਮਿਆ ਹੋਇਆ ਜਿਹੜਾ ਹਾ ਪ੍ਰਗਟ ਰੂਪ ਹੈ, ਓੰਕਾਰ ਰੂਪ ਹੈ। ਸੋ ਪਾਪ ਮਲੋਵਾ ਮਲਮਲ ਧੋਵਾਂ, ਹੇ ਸਤਿਗੁਰੂ ਮੈਂ ਆਪਦੇ ਚਰਨਾਂ ਨੂੰ ਮਲੋਵਾ ਚਰਨ ਚਾਪੀ ਕਰਾਂ, ਮਲ ਮਲ ਕੇ ਸੱਜੇ ਖੱਬੇ ਚਰਨ ਨੂੰ ਮਾਰਾ ਬਾਰ ਬਾਰ ਧੋਣਾ ਕਰਾਂ।
ਇਹੋ ਮਨ ਤੈ ਕੂ ਦੇਸਾ।
ਪਾਪ ਮਲੋਵਾ ਆਪਦੇ ਚਰਨਾਂ 'ਚ ਮਨ ਨੂੰ ਮੈਂ ਮਿਲਾਵਾਂ ਧਿਆਨ ਵਿੱਚ, ਤੇ ਮਲ ਮਲ ਧੋਵਾਂ ਸੱਜੇ ਖੱਬੇ ਚਰਨ ਨੂੰ ਪੁਨਹ ਪੁਨਹ ਨੇਤਰਾਂ ਦੇ ਵਿੱਚੋਂ ਜਿਹੜਾ ਪ੍ਰੇਮ ਦਾ ਪ੍ਰਵਾਹ ਪੈਣਾ ਉਹਦੇ ਨਾਲ ਮਾਰਾ ਮਲ ਮਲ ਕੇ ਚਰਨਾਂ ਨੂੰ ਧੋਣਾ ਕਰਾਂ।
ਇਹੋ ਮਨ ਤੈ ਕੂ ਦੇਸਾ।
ਹੇ ਸਤਿਗੁਰੂ, ਇਹ ਜਿਹੜਾ ਮਨ ਹੈ ਮੇਰਾ ਆਪਣਾ, ਇਹ ਤੈਕੂ ਆਪ ਕੇ ਤਾਈਂ ਦੇਸਾਂ ਦੇ ਦੇਵਾਂ ਮੈਂ। ਦੇਸਾਂ ਅੰਗ ਜਿਹੜੇ ਸਾਧਨ ਮੇਰੇ ਵਿਰਾਗ ਵੇਕ ਆਦਿਕ, ਉਹਨਾਂ ਨੂੰ ਵੀ ਨਾਲ ਹੀ ਭੇਟਾ ਕਰਦਿਆਂ ਮਨ ਦੇ ਸਮੇਤ ਹੀ।
ਸੁਣ ਮੀਤਾ ਹਉ ਤੇਰੀ ਸਰਣਾਈ ਆਇਆ।
ਹੇ ਮਿੱਤਰ ਸਤਿਗੁਰੂ ਜੀ ਸੁਣੋ ਮੇਰੀ ਬੇਨਤੀ, ਮੈਂ ਤਾਂ ਮਹਾਰਾਜ ਆਪ ਜੀ ਕੀ ਸ਼ਰਨ ਹੁਣ ਆ ਗਿਆ ਹਾਂ।
ਪ੍ਰਭ ਮਿਲੋ ਦੇਹੋ ਉਪਦੇਸਾ।
ਹੇ ਸਤਿਗੁਰੂ, ਮੈਨੂੰ ਇਹ ਉਪਦੇਸ਼ ਦਿਓ ਜਿਸ ਪ੍ਰਕਾਰ ਮੈਂ ਵਾਹਿਗੁਰੂ ਨੂੰ ਮਿਲ ਪਾਵਾਂ, ਪ੍ਰਭੂ ਦੇ ਮਿਲਣ ਦਾ ਮੈਨੂੰ ਉਪਦੇਸ਼ ਬਖਸ਼ੋ ਆਪ।
ਮਾਨ ਨਾ ਕੀਜੈ,
ਦੋ ਪ੍ਰਸ਼ਨ ਸਨ, ਉਹਨਾਂ ਦਾ ਉੱਤਰ ਦਿੰਦੇ ਹਨ।
ਮਾਨ ਨਾ ਕੀਜੈ ਸਰਨ ਪਰੀਜੈ।
ਪਹਿਲਾਂ ਇਹ ਸਿੱਖ ਮੁਖ ਦੁਆਰਾ ਇੰਨੇ ਪ੍ਰਸ਼ਨ ਦੋ ਪੌੜੀਆਂ ਤੱਕ, ਹੁਣ ਮਹਾਰਾਜ ਉੱਤਰ ਬਖਸ਼ਦੇ ਹਨ। ਹੇ ਭਾਈ,
ਮਾਨ ਨਾ ਕੀਜੈ ਸਰਨ ਪਰੀਜੈ।
ਆਪਦੇ ਸਾਧਨਾਂ ਦਾ ਮਾਣ ਨਹੀਂ ਕਦੇ ਕਰਨਾ ਚਾਹੀਦਾ, ਆਪਣੇ ਗੁਣਾਂ ਦਾ ਮਾਣ ਨਹੀਂ ਕਰਨਾ ਚਾਹੀਦਾ, ਆਪਦੇ ਧਨ ਦਾ ਮਾਣ ਨਹੀਂ ਕਰਨਾ ਚਾਹੀਦਾ, ਆਪਦੀ ਵਡਿਆਈ ਦਾ ਮਾਣ ਨਹੀਂ ਕਰਨਾ ਚਾਹੀਦਾ।
ਸਰਨ ਪਰੀਜੈ,
ਮਹਾਰਾਜ ਸਾਹਿਬ ਦੀ ਸ਼ਰਨ ਪਏ ਰਹੀਏ ਹਰ ਵਕਤ।
ਕਰੈ ਸੋ ਭਲਾ ਮਨਾਈਐ।
ਭਾਣਾ ਮੰਨਣਾ ਕਰੀਏ, ਜੋ ਕੁਝ ਵਾਹਿਗੁਰੂ ਕਰਦਾ ਹੈ ਉਹਨੂੰ ਭਲਾ ਮਨਾਈਏ, ਉਹ ਨਾ ਕਹੀਏ ਹੇ ਮਹਾਰਾਜ ਤਾਂ ਐਂ ਕਿਉਂ ਕਰਦਾ। ਜਿਵੇਂ ਜਲਾਲ ਪੀਰ ਨੂੰ ਬੇੜੇ ਡੁੱਬਦੇ ਨੂੰ ਵੇਖ ਕੇ ਕਿਹਾ ਸੀ, ਇਸ ਪ੍ਰਕਾਰ ਨਾ ਕਹੀਏ। ਮੀਂਹ ਪੈਂਦੇ ਨੂੰ ਵੇਖ ਕੇ ਸਮੁੰਦਰ ਸ਼ੰਕਾ ਕੀਤੀ ਸੀ। ਜੋ ਕੁਝ ਵਾਹਿਗੁਰੂ ਕਰਦਾ ਉਹਨੂੰ ਭਲਾ ਕਰਕੇ ਮਨਾਉਣਾ ਕਰੀਏ।
ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ।
ਹੇ ਮਿੱਤਰ ਸੱਜਣ ਜਨ ਸੁਣ, ਹੇ ਅਧਿਕਾਰੀ, ਆਪਣੀ ਜ਼ਿੰਦਗੀ ਜਿਹੜੀ ਜੀਵ ਦੀ ਮੰਨੀ ਹੋਈ ਹੈ ਅਤੇ ਤਨ ਜਿਹੜਾ ਮੰਨਿਆ ਹੋਇਆ ਸਥੂਲ ਸਰੀਰ, ਤਨ
ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ।
ਜਿਹੜਾ ਜੀਵਨ ਸਥੂਲ ਸਰੀਰ ਪਿੰਡ ਮੰਨਿਆ ਹੋਇਆ, ਤਨ ਸੂਖਮ ਮਨ ਮੰਨਿਆ ਹੋਇਆ, ਇਹ ਕਾਰਨ ਦੇ ਮੰਨੀ ਹੈ, ਸਭ ਦਾ ਮਾਨ ਸ਼ਰਨ ਨੂੰ ਅਰਪ ਦਈਏ।
ਇਉ ਦਰਸ਼ਨ ਹਰ ਜੀਉ ਪਾਈਐ।
ਲਓ ਜੇ ਤੁਸੀਂ ਕਹਿੰਦੇ ਹੋ ਹਰ ਦਰਸ਼ਨ ਦਿਓ ਦਿਖਾਈ, ਇਸ ਪ੍ਰਕਾਰ ਹਰੀ ਅਕਾਲ ਪੁਰਖ ਜੀ ਦਾ ਦਰਸ਼ਨ ਪਾ ਲਈਦਾ। ਜੇ ਕਿਸੇ ਨੂੰ ਪਾਉਣਾ ਹੋਵੇ ਇੰਨਾ ਮਾਨ ਛੱਡ ਦੇਵੇ ਤੇ ਫਿਰ ਉਹਨੂੰ ਮਹਾਰਾਜ ਦਰਸ਼ਨ ਹੋ ਜਾਂਦੇ ਆ।
ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ।
ਤੇ ਦੂਸਰਾ ਜਿਹੜਾ ਕਿਹਾ ਵੀ ਮਹਾਰਾਜ ਹਰ ਦਰਸ਼ਨ, ਇਉਂ ਦਰਸ਼ਨ ਹਰ ਜੀ ਪ੍ਰਸ਼ਨ ਸੀ, ਹਰ ਮਿਲੋ ਦੇ ਪ੍ਰਭ ਮਿਲੋ ਦੇ ਉਪਦੇਸਾ, ਉਹਦੀ ਬਾਬਤ ਦੱਸਦੇ ਮਿਲਣ ਦਾ ਹੁਣ।
ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ।
ਜਦੋਂ ਸੰਤਾਂ ਦੀ ਪ੍ਰਸਾਦ ਕਿਰਪਾ ਹੋਈ, ਵਾਹਿਗੁਰੂ ਕਿਰਪਾਲੂ ਹੋਇਆ, ਹਰੀ ਦਾ ਨਾਮ ਮਿੱਠਾ ਪਿਆਰਾ ਲੱਗਿਆ ਆ।
ਹਰ ਨਾਮਾ ਹੈ ਮੀਠਾ। ਜਨ ਨਾਨਕ ਕੋ ਗੁਰ ਕਿਰਪਾ ਧਾਰੀ।
ਸਤਿਗੁਰਾਂ ਨੇ ਕਿਰਪਾ ਦ੍ਰਿਸ਼ਟੀ ਕੀਤੀ,
ਸਭ ਅਕੁਲ ਨਿਰੰਜਨ ਡੀਠਾ।
ਸਾਰਿਆਂ ਚ ਕੋਲਾਂ ਤੋਂ ਰਹਿ ਸੁਧ ਬ੍ਰਹਮ ਨੂੰ ਵੇਖ ਲਿਆ। ਭਇਓ ਅਨੁਗ੍ਰਹ, ਜਦੋਂ ਵਾਹਿਗੁਰੂ ਦੀ ਕਿਰਪਾ ਹੋਵੇ, ਕਰ ਕਿਰਪਾ ਤੋਂ ਸਾਧ ਸੰਗ ਮੇਲੀ। ਵਾਹਿਗੁਰੂ ਦੀ ਕਿਰਪਾ ਹੈ ਸਾਧ ਸੰਗਤ ਦਾ ਮਿਲਾਪ ਹੋਣਾ, ਇਹ ਵਾਹਿਗੁਰੂ ਦੀ ਕਿਰਪਾ ਹੈ ਜਿਹੜਾ ਸੰਗਤ ਦੇ ਨਾਲ ਮਿਲਣਾ। ਤੇ ਸੰਤਾਂ ਦੀ ਕਿਰਪਾ ਕੀ ਹੈ? ਹਰਨਾਮਾ ਹੈ ਮੀਠਾ, ਵਾਹਿਗੁਰੂ ਦਾ ਪਿਆਰਾ ਨਾਮ ਮਿੱਠਾ ਲੱਗਣ ਲੱਗ ਜਾਣਾ, ਇਹ ਸੰਤਾਂ ਦੀ ਕਿਰਪਾ ਹੈ। ਪਰਮੇਸ਼ਰ ਦਾ ਨਾਮ ਪਿਆਰਾ ਲੱਗਣ ਲੱਗ ਜਾਣਾ। ਸਾਧ ਸੰਗ ਮਨ ਜੋ ਸੋਭਤ ਜਾਗੇ ਤਾਂ ਪ੍ਰਭੂ ਨਾਨਕ ਮੀਠੇ ਲਾਗੇ। ਇਹ ਸੰਤਾਂ ਦੀ ਕਿਰਪਾ, ਦੋ ਕਿਰਪਾ ਦੱਸੀਆਂ।
ਜਨ ਨਾਨਕ ਕੋ ਗੁਰ ਕਿਰਪਾ ਧਾਰੀ।
ਤੀਜੀ ਕਿਰਪਾ ਸਤਿਗੁਰਾਂ ਦੀ ਕਹਿੰਦੇ ਆ। ਸਤਿਗੁਰੂ ਜੀ ਕਹਿੰਦੇ ਸਾਨੂੰ ਜਨਾਂ ਦੇ ਉੱਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ,
ਸਭ ਅਕੁਲ ਨਿਰੰਜਨ ਡੀਠਾ।
ਸਾਰਿਆਂ ਚ ਕੋਲਾਂ ਤੋਂ ਰਹਿ ਜਿਹੜਾ ਨਿਰੰਜਨ ਸੁੱਧ ਹੈ ਨਾ, ਮਾਇਆ ਆਕਾਸ਼ ਤੋਂ ਰਹਿਤ, ਉਹ ਉਸ ਨੂੰ ਪ੍ਰਗਟ ਕਰਕੇ ਵੇਖ ਲਿਆ। ਇਹ ਤਿੰਨ ਕਿਰਪਾ ਇੱਥੇ ਕਹਿਤੀਆਂ ਹਨ, ਬਾਕੀ ਦੀਆਂ ਚਾਰ ਪੰਜ ਕਿਰਪਾ ਹੈ। ਇੱਕ ਤਾਂ ਕਰਮਾਂ ਦੀ ਕਿਰਪਾ ਨਿਰਮਲ ਬੁੱਧ ਹੋਣੀ, ਅਤੇ ਸਾਧ ਸੰਗਤ ਦੀ ਕਿਰਪਾ ਹੈ ਸਤ ਮਾਰਗ ਦਾ ਉਪਦੇਸ਼ ਦੇਣਾ, ਗੁਰਾਂ ਦੀ ਕਿਰਪਾ ਹੈ ਕੁਲਾਂ ਤੋਂ ਰਹਿਤ ਬ੍ਰਹਮ ਨੂੰ ਵਿਖਾ ਦੇਣਾ, ਪਰਮੇਸ਼ਰ ਦੀ ਕਿਰਪਾ ਸਾਧ ਸੰਗਤ ਦੀ ਮਿਲਾਪ ਹੋ ਜਾਣਾ ਅਤੇ ਆਪ ਦੀ ਕਿਰਪਾ ਕਮਾਈ ਕਰਕੇ ਜੀਵਨ ਮੁਕਤੀ ਪਾਉਣੀ। ਇਹ ਕਿਰਪਾ ਪੰਜ ਚਾਰ ਕਿਰਪਾ ਗਿਣੀਆਂ, ਇੱਥੇ ਤਿੰਨ ਕਿਰਪਾ ਵਿੱਚ ਹੀ ਮਹਾਰਾਜ ਨੇ ਸਾਰਾ ਫੈਸਲਾ ਕੀਤਾ। ਵਾਹਿਗੁਰੂ ਕਿਰਪਾਲੂ ਹੋਇਆ ਤਾਂ ਸਾਧ ਸੰਗਤ ਮਿਲੀ, ਸੰਤਾਂ ਦੀ ਕਿਰਪਾ ਹੋਈ ਤਾਂ ਵਾਹਿਗੁਰੂ ਦਾ ਨਾਮ ਮਿੱਠਾ ਲੱਗਾ, ਸਤਿਗੁਰਾਂ ਨੇ ਕਿਰਪਾ ਕੀਤਾ ਸਾਰੇ ਕੁਲਾਂ ਤੋਂ ਰਹਿਤ ਸੁਰ ਨਿਰੰਜਨ ਪ੍ਰਗਟ ਕਰਕੇ ਵਿਖਾ ਦਿੱਤਾ, ਦੇਖ ਲਿਆ।